ਉਦਰ ਨਸ਼ਾ ਵਿਰੋਧ ਮੁਹਿੰਮ ਦੇ ਸੇਵਾਜੋ ਪੰਜਾਬ ਪੁਲਿਸ ਲਗਾਤਾਰ ਐਕਸ਼ਨ ਮੂਡ ਦੇ ਵਿੱਚ ਦਿਖਾਈ ਦੇ ਰਹੀ ਹੈ ਤੇ ਵੱਡੇ ਨਸ਼ਾ ਤਸਕਰਾਂ ਉੱਤੇ ਸਿਕੰਜਾ ਵਿਕਸਾਇਆ ਜਾ ਰਿਹਾ ਹੈ ਪਰ ਦੂਜੇ ਪਾਸੇ ਪੰਜਾਬ ਸਰਕਾਰ ਦੀਆਂ ਸਖਤ ਹਦਾਇਤਾਂ ਉੱਤੇ ਨਸ਼ਾ ਤਸਕਰਾਂ ਦੇ ਘਰਾਂ ਨੂੰ ਢਾਉਣ ਦੀ ਪ੍ਰਕਿਰਿਆ ਵੀ ਲਗਾਤਾਰ ਜਾਰੀ ਹੈ ਜਿਸ ਦੇ ਨਤੀਜੇ ਵਜੋਂ ਅੱਜ ਚੌਥੀ ਵਾਰ ਅੰਮ੍ਰਿਤਸਰ ਪੁਲਿਸ ਟੀਮ ਦੀ ਗ੍ਰਾਣੀ ਹੇਠ ਨਗਰ ਕਾਰਪੋਰੇਸ਼ਨ ਅੰਮ੍ਰਿਤਸਰ ਵੱਲੋਂ ਨਸ਼ਾ ਤਸਕਰੀ ਦੇ ਘਰਾਂ ਨੂੰ ਢਾਅ ਦਿੱਤਾ ਗਿਆ ਤੇ ਤਸਵੀਰਾਂ ਅੰਮ੍ਰਿਤਸਰ ਗੁੰਟਾੜਾ ਬਾਈਪਾਸ ਦੀਆਂ ਨੇ ਜਿੱਥੇ ਪੁਲਿਸ ਦੀ ਮੌਜੂਦਗੀ ਦੇ ਵਿੱਚ ਇੱਕ ਨਸ਼ਾ ਤਸਕਰ ਦੇ ਕਿਸੇ ਬੰਦੀ ਜਾਣਕਾਰੀ ਦੇ ਤੋ ਅੰਮ੍ਰਿਤਸਰ ਦੇ ਫੋਲਕਸ ਕਮਿਸ਼ਨਰ ਨੇ ਹੋਰ ਕੀ ਕੁਝ ਜਾਣਕਾਰੀ ਦਿੱਤੀ ਹੈ ਆਉ ਜਾਣਦੇ ਲੋਕੀਐਮ ਸਾਹਿਬ ਵੱਲੋਂ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚੱਲ ਰਹੀ ਹੈ ਸਾਰੇ ਪੰਜਾਬ ਵਿੱਚ ਉੱਚ ਕਮਿਸ਼ਨਰਟ ਪੁਲਿਸ ਅੰਮ੍ਰਿਤਸਰ ਵੱਲੋਂ ਪਹਿਲਾਂ ਵੀ ਇਨਫੋਰਸਮੈਂਟ ਦੇ ਤਹਿਤ ਬਹੁਤ ਸਾਰੀਆਂ ਵੱਡੀਆਂ ਰਿਕਵਰੀਆਂ ਵੀ ਕੀਤੀਆਂ ਗਈਆਂ ਔਰ ਬਹੁਤ ਸਾਰੇ ਡਰਗ ਦੇ ਵੱਡੇ ਸਮੱਗਲਰ ਨੇ ਨਾਰਕੋਟਿਕ ਕਾਟਰਲ ਬਸਟ ਕੀਤੇ ਗਏ ਨੇ ਉਸ ਦੇ ਵਿੱਚ ਇਹ ਜਿਹੜੀ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਮੁਹਿੰਮ ਚਲਾਈ ਗਈ ਡੈਮੋਲੇਸ਼ਨ ਦੀ ਜਿਹੜੇ ਨਾਰਕੋਸਮਗਲਰਜ਼ ਦੀ ਇਲਗਾਟਨ ਮਨੀ ਤੇ ਡਰੱਗ ਮਨੀ ਨਾਲ ਜਿਹੜੀਆਂ ਚੀਜ਼ਾਂ ਬਣਾਈਆਂ ਗਈਆਂ ਜਾਂ ਬਿਲਡਿੰਗਸ ਵਗੈਰਾ ਉਹਨਾਂ ਨੂੰ ਡੈਮੋਲਿਸ਼ ਕਰਨ ਦਾ ਵੀ ਕਾਰਵਾਈ ਚਲ ਕਰ ਰਹੀ ਹੈ ਮਿਊਨਿਸਪਲ ਕਾਰਪੋਰੇਸ਼ਨ ਲੋਕਲ ਪੁਲਿਸ ਦੇ ਸਹਿਯੋਗ ਨਾਲ ਸਾਨੂੰ ਜਿਹੜੀ ਉਹਨਾਂ ਨੇ ਪੁਲਿਸ ਹੈਲਪਾਸ ਤੇ ਪ੍ਰੋਟੈਕਸ਼ਨ ਮੰਗੀ ਉਹਦੇ ਤਹਿਤ ਅੱਜ ਆਪਾਂ ਪਿੰਡ ਕਮਟਾਲੇ ਦੇ ਵਿੱਚ ਇੱਥੇ ਡੈਮੋਲੇਸ਼ਨ ਡਰਾਈਵ ਦੇ ਉੱਤੇ ਖੜੇ ਹਾਂ ਇਹ ਦੋਨੋਂ ਕਜ਼ਨ ਬ੍ਰਦਰ ਨੇ ਬੜੇ ਨੋਟੋਰੀਅਸ ਅਨ ਡਰੱਗ ਸਮਗਲਰ ਨੇ ਇਹਨਾਂ ਦਾ ਨਾਮ ਹੈਗਾ ਅਨਵਰ ਗਿੱਲ ਹੈ ਇੱਕ ਲੜਕਾ ਤੇ ਉਹਦੇ ਭੂਆ ਦਾ ਮੁੰਡਾ ਹੈਗਾ ਅਬੀ ਇਹ ਦੋਨੋਂ ਇਸ ਟਾਈਮ ਜੇਲ੍ਹ ਚ ਨੇ ਜੇ ਇਹਨਾਂ ਦੇ ਪਿਛੋਕੜ ਦੀ ਗੱਲ ਕਰੀਏ ਤੇ ਅਨਵਰ ਦੇ ਖਿਲਾਫ ਪੰਜ ਮੁਕਦਮੇ ਦਰਜ ਹੈ ਜਿੱਚੋਂ 4 ਐਨਡੀਪੀਐਸ ਦੇ ਨੇ ਇੱਕ ਆਈਪੀਸੀ ਦਾ ਔਰ ਅਬੀ ਦੇ ਖਿਲਾਫ ਦੋਨੋਂ ਜਿਹੜੇ ਮੁਕਦਮੇ ਇੰਪੋਰਟੈਂਟ ਨੇ ਇੱਕ ਐਨਡੀਪੀਐਸ ਦਾ ਇੱਕ ਆਰਮਜ਼ੈਟ ਦਾ ਔਰ ਇਹਨਾਂ ਦੇ ਘਰ ਦੀ ਸਰਚ ਵਿੱਚੋਂ ਰੀਸੈਂਟਲੀ ਇੱਕ ਗਲੌਕ ਪਿਸਟਲ ਵੀ ਫੜਿਆ ਗਿਆ ਸੀ ਜਿਸ ਤੋਂ ਸ਼ੋਅ ਕਰਦਾ ਕਿ ਇਹਨਾਂ ਦੇ ਪਾਕਿਸਤਾਨ ਚ ਲਿੰਕ ਨੇ ਔਰ ਡਰੋਨ ਰਾਹੀਂ ਜਿਹੜੀ ਡਰੱਗ ਆ ਰਹੀ ਹੈ ਅਕ੍ਰੋਸ ਦੀ ਇੰਟਰਨੈਸ਼ਨਲ ਬਾਰਡਰ ਉਹਦੇ ਚ ਪੂਰੀ ਤਰ੍ਹਾਂ ਸ਼ਾਮਲ ਨੇ ਨਾਲ ਵੈਪਨ ਦੇ ਵੀ ਰਿਕਵਰੀ ਜਿਹੜੀ ਇਹ ਦਰਸਾਉਂਦੀ ਹੈ ਕਿ ਇਹਨਾਂ ਦੇ ਇੱਕ ਆਰਮਜ਼ ਦਾ ਜਿਹੜਾ ਕਾਰਟਲ ਹੈ ਉਹਦੇ ਵਿੱਚ ਵੀ ਸਿੰਡੀਕੇਟ ਹੈ ਉਹਦੇ ਚ ਵੀ ਇਹ ਸ਼ਾਮਲ ਨੇ ਸੋ ਇਹ ਜਿਹੜੀ ਮੁਹਿੰਮ ਹੈ ਇਹਦੇ ਚ ਅੱਗੇ ਅਸੀਂ ਇਦਾਂ ਹੀ ਕਾਰਵਾਈ ਕਰਦੇ ਰਵਾਂਗੇ ਜਿੱਥੇ ਵੀ ਸਾਨੂੰ ਮਿਊਨਿਸਪੈਲਿਟੀ ਵੱਲੋਂ ਪ੍ਰੋਟੈਕਸ਼ਨ ਵਾਸਤੇ ਰੀਕਵੈਸਟ ਆਏਗੀ ਤਾਂ ਪੁਲਿਸ ਉਹਨੂੰ ਪੂਰਾ ਸਹਿਯੋਗ ਦੇਗੀ ਇਹਦੇ ਨਾਲ ਇੱਕ ਬਹੁਤ ਸਟਰੋਂਗ ਮੈਸੇਜ ਜਾਂਦਾ ਕਿ ਇਲਗੋਟਰ ਮੰਦੀ ਡਰਗ ਮੰਦੀ ਨਾਲ ਜਿਹੜੀਆਂ ਤੁਸੀਂ ਇਲੈਗਲ ਚੀਜ਼ਾਂ ਬਣਾਉਂਦੇ ਹੋ ਗੈਰ ਕਾਨੂੰਨੀ ਘਰ ਬਣਾਉਂਦੇ ਹੋ ਜਾਂ ਕੋਈ ਚੀਜ਼ ਇਮਾਰਤ ਬਣਾਉਂਦੇ ਹੋ ਉਹਦਾ ਆਮ ਸਮਾਜ ਦੇ ਵਿੱਚ ਕੋਈ ਜਗ੍ਹਾ ਨਹੀਂ ਹੈ ਔਰ ਮੈਂ ਤੁਹਾਡੇ ਰਾਹੀਂ ਨੌਜਵਾਨਾਂ ਨੂੰ ਬੜਾ ਕਲੀਅਰ ਮੈਸੇਜ ਦੇਣਾ ਚਾਹੁੰਦਾ ਕਿ ਆਪਣੀ ਮਿਹਨਤੀ ਕਮਾਈ ਕਰਨ ਉਹਦੇ ਵਿੱਚ ਬਰਕਤ ਹੈ ਇਹਨਾਂ ਚੀਜ਼ਾਂ ਦਾ ਹਸ਼ਰ ਹੀ ਹੁੰਦਾ ਜੋ ਤੁਸੀਂ ਸਾਹਮਣੇ ਦੇਖ ਰਹੇ ਹੋ ਪਰ ਜਿਹੜੀ ਘਰ ਨੂੰ ਤੋੜਨ ਦੀ ਕਾਰਵਾਈ ਜਿਸ ਤਰ੍ਹਾਂ ਤੁਸੀਂ ਕਿਹਾ ਵੀ ਥੋੜਾ ਕਲੀਅਰ ਕਰ ਦੋ ਕਿ ਇਹ ਕਾਰਵਾਈ ਪੁਲਿਸ ਕਰਦੀ ਹੈ ਜਾਂ ਨਗਰ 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 ਨਿਗਮ ਕਰਦੀ ਹੈ ਜੀ ਸਾਡੇ ਤੋਂ ਪੁਲਿਸ ਪ੍ਰੋਟੈਕਸ਼ਨ ਮੰਗੀ ਜਾਂਦੀ ਹੈ ਰਿਟਰਨ ਤੌਰ ਤੇ ਉਹ ਅਸੀਂ ਪੁਲਿਸ ਪ੍ਰੋਟੈਕਸ਼ਨ ਦਿੰਦੀ ਹੈ ਇਸੇ ਕਰਕੇ